ਪੰਜਾਬ ਦੀ ਸਿਆਸਤ ਦੁਬਾਰਾ ਪਰਤਦੀ ਘੁੰਮਦੀ ਨਜ਼ਰ ਆ ਰਹੀ ਹੈ ਔਰ ਖਾਸ ਤੌਰ ਦੇ ਉੱਤੇ ਲੁਧਿਆਣਾ ਵੈਸਟ ਇਲੈਕਸ਼ਨਸ ਦੇ ਸੰਦਰਭ ਦੇ ਵਿੱਚ ਅੱਜ ਗੱਲ ਕਰਨ ਜਾ ਰਹੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵਿੱਚ ਕਹਿ ਦਈਏ ਕਿ ਵਾਪਸ ਆ ਗਏ, ਕਹਿ ਦਈਏ ਕਿ ਦੁਬਾਰਾ ਰਲ ਗਏ, ਹਾਲਾਂਕਿ ਸਵਾਗਤ ਤਾਂ ਭਰਪੂਰ ਹੋਇਆ, ਬਿਕਰਮ ਸਿੰਘ ਮਜੀਠੀਆ ਨੇ ਜਾ ਕੇ ਫਤਿਹ ਵੀ ਬੁਲਾਈ ਹੈ, ਪਰ ਇਹਦੇ ਬਾਵਜੂਦ ਹੁਣ ਇੱਕ ਚਰਚਾ ਛਿੜ ਗਈ ਹੈ ਕਿ ਕੀ ਬਾਕੀ ਦੇ ਜਿਹੜੇ ਬਾਗੀ ਧੜੇ ਦੇ ਲੀਡਰ ਨੇ ਜਾਂ ਪੰਜ ਮੈਂਬਰੀ ਕਮੇਟੀ ਦੇ ਲੀਡਰ ਨੇ, ਉਹ ਵੀ ਆ ਸਕਦੇ ਆ, ਅਕਾਲ ਤਖਤ ਵਾਲੀ ਕਮੇਟੀ 'ਚ ਸੰਨ ਲੱਗ ਸਕਦੀ ਹੈ?
ਨਹੀਂ, ਅਕਾਲ ਤਖਤ ਵਾਲੀ ਕਮੇਟੀ 'ਚ ਸਿਕੰਦਰ ਸਿੰਘ ਮਲੂਕਾ ਨਹੀਂ ਹੈਗੇ ਸੀ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਜਿਹੜੀ ਆਈਏਐਸ ਅਫਸਰ ਹੈ, ਉਹਨੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੋਕ ਸਭਾ ਦੀ ਚੋਣ ਲੜੀ ਸੀ। ਯਾਰ ਮੈਂ ਨਾ ਦੱਸਾਂ, ਪੰਜਾਬ ਦੀ ਸਿਆਸਤ ਬਹੁਤ ਫਲੈਟ ਹੋ ਗਈ ਆ। ਕੌਣ ਕਿੱਧਰ ਝੋਲਾ ਚੱਕ ਕੇ ਚੱਲ ਜੇ, ਕੁਛ ਨਹੀਂ ਪਤਾ ਲੱਗਦਾ, ਸੱਚ ਨਹੀਂ ਪਤਾ ਲੱਗਦਾ। ਮੈਂ ਤੁਹਾਨੂੰ ਦੱਸ ਰਿਹਾ, ਇੰਨਾ ਖਤਰਨਾਕ ਟ੍ਰੈਂਡ ਪੰਜਾਬ 'ਚ ਚੱਲਦਾ ਪਿਆ ਤੇ ਸਿਆਸਤਦਾਨਾਂ ਦਾ ਮਿਆਰ ਜਿਹੜਾ ਉਹ ਗਿਰ ਗਿਆ ਔਰ ਕਦਰਾਂ ਕੀਮਤਾਂ ਦੇ ਵਿੱਚ ਵੀ ਘਾਟ ਹੋ ਗਈ ਹੈ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਬਈ ਸੋਹਣ ਸਿੰਘ ਠੰਡਲ ਇੱਧਰ ਆਉਂਦੇ ਆ, ਭਾਰਤੀ ਜਨਤਾ ਪਾਰਟੀ ਟਿਕਟ ਲੈਂਦੇ ਆ, ਫਿਰ ਅਕਾਲੀ ਦਲ 'ਚ ਚਲੇ ਜਾਂਦੇ ਆ। ਮਤਲਬ ਜਿਹੜਾ ਮਤਲਬ ਦਿਲ ਕਰਦਾ ਜਿੱਧਰ ਮਰਜ਼ੀ ਤੁਰ ਜੇ। ਮੈਂ ਦੇਖੋ, ਅੱਗੇ ਨਹੀਂ ਹੁੰਦਾ ਸੀ ਕਿ ਸਵੇਰੇ ਇਸ ਪਾਰਟੀ 'ਚ, ਸ਼ਾਮੀ ਉਸ ਪਾਰਟੀ 'ਚ। ਹੁਣ ਇਹ ਪੰਜਾਬ 'ਚ ਪਿਛਲੇ ਕੁਝ ਦੌਰ ਤੋਂ ਕੁਝ ਦੌਰ ਤੋਂ ਇੰਨਾ ਜ਼ਬਰਦਸਤ ਤਰੀਕੇ ਨਾਲ ਕੰਮ ਚੱਲਦਾ ਪਿਆ ਕਿ ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ, ਪਤਾ ਨਹੀਂ ਲੱਗਦਾ। ਅਕਾਲੀ ਦਲ ਤੋਂ ਅਨਿਲ ਜੋਸ਼ੀ ਹੋਰਾਂ ਨੇ ਅਸਤੀਫਾ ਦੇ ਦਿੱਤਾ। ਦੋ ਦਸੰਬਰ ਦੀ ਜਿਹੜੀ ਹੋਈ ਗੱਲ, ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਬਈ ਇਹ ਇੱਕ ਧਰਮ ਨਿਰਪੇਖ ਪਾਰਟੀ ਹੈਗੀ ਹੈ, ਇਹ 'ਚ ਸਾਰੇ ਧਰਮਾਂ ਦੀ ਹੈ, ਬਈ ਇਹ ਜੇ ਅਕਾਲ ਤਖਤ ਸਾਹਿਬ ਤੋਂ ਚੱਲਦੀ ਹੈ ਤੇ ਬਾਕੀ ਧਰਮ ਕਿੱਥੇ ਜਾਣਗੇ। ਇਸ ਸੰਦਰਭ ਦੇ ਵਿੱਚ, ਹਾਲਾਂਕਿ ਉਹਨਾਂ ਨੇ ਕਿਹਾ ਨਹੀਂ, ਲੇਕਿਨ ਇਸ ਸੰਦਰਭ ਦੇ ਵਿੱਚ ਅਸਤੀਫਾ ਦਿੱਤਾ ਗਿਆ, ਫਿਰ ਵਾਪਸ ਆ ਗਏ। ਪੰਜਾਬ ਦੇ ਲੋਕਲ ਬਾਡੀ ਮੰਤਰੀ ਰਹੇ ਆ। ਭਾਰਤੀ ਜਨਤਾ ਪਾਰਟੀ 'ਚ ਸਾਰਾ ਕੈਰੀਅਰ ਅਕਾਲੀ ਦਲ 'ਚ ਗਏ, ਅਕਾਲੀ ਦਲ ਤੋਂ ਫਿਰ ਇੱਧਰ ਆ ਗਏ। ਮਤਲਬ ਜੇ ਆਪਾਂ ਕਹੀਏ ਕਿ ਲੀਡਰਾਂ ਦਾ ਕੁਛ ਨਹੀਂ ਪਤਾ ਲੱਗਦਾ, ਹੁਣ ਤਾਂ ਇਹ ਲੱਗਦਾ ਕਿ ਯਾਰ ਇਹ ਜਿਹੜਾ ਸਾਹਮਣੇ ਬੈਠਾ ਲੀਡਰ, ਇਹ ਅੱਜ ਅਕਾਲੀ ਦਲ ਦਾ, ਕਿਤੇ ਸ਼ਾਮੀ ਭਾਰਤੀ ਜਨਤਾ ਪਾਰਟੀ ਦਾ ਤਾਂ ਨਹੀਂ ਹੋ ਜਾਊਗਾ। ਔਰ ਚੱਲਦਾ ਪਿਆ ਵਾ। ਇਸ ਕਰਕੇ ਸਿਕੰਦਰ ਸਿੰਘ ਮਲੂਕਾ ਜਿਹੜੇ ਆ, ਉਹਨਾਂ ਦਾ ਪਰਿਵਾਰ ਜਿਹੜਾ ਭਾਰਤੀ ਜਨਤਾ ਪਾਰਟੀ 'ਚ ਗਿਆ, ਬੇਟਾ ਵੀ ਗਿਆ, ਲੇਕਿਨ ਉਹਨਾਂ ਨੇ ਜੁਆਇਨ ਨਹੀਂ ਕੀਤੀ ਸੀ। ਬਾਹਰੋਂ ਦਾ ਕਰੇ, ਚਲੋ ਆਪਣੇ ਪਰਿਵਾਰ ਦੇ ਨਾਲ ਹੀ ਹੁੰਦਾ, ਹਰ ਕੋਈ ਬੁੜਾ ਬਜ਼ੁਰਗ ਉਹਨੇ ਆਪਣੇ ਬੱਚਿਆਂ ਨਾਲ ਹੀ ਤੁਰਨਾ, ਉਹਦੇ 'ਚ ਤਾਂ ਕਹਿਣ ਦੀ ਕੋਈ ਗੱਲ ਨਹੀਂ। ਹੁਣ ਉਹ ਅਕਾਲੀ ਦਲ 'ਚ ਵਾਪਸ ਆ ਗਏ ਆ। ਲੇਕਿਨ ਜਿਹੜੀ ਤੁਹਾਡਾ ਸਵਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਕਮੇਟੀ ਨੂੰ ਸਣ ਨਹੀਂ ਲੱਗ ਸਕਦੀ, ਕਿਉਂਕਿ ਉਹ ਜਿਹੜੀ ਕਮੇਟੀ ਤੁਰੀ ਹੋਈ ਆ, ਉਹਨਾਂ ਦਾ ਏਜੰਡਾ ਇੱਕੋ ਹੈ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਜੇ ਉਹਨਾਂ 'ਚ ਕੋਈ ਵੀ ਮੌਜੂਦਾ ਮੈਂਬਰ, ਭਾਵੇਂ ਸੰਤਾ ਸਿੰਘ ਉਮੈਦਪੁਰੀ ਹੈ, ਭਾਵੇਂ ਇਕਬਾਲ ਸਿੰਘ ਝੁੰਦਾ ਨੇ, ਭਾਵੇਂ ਉਹ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ, ਜਾਂ ਉਹਦੇ 'ਚ ਗੁਰਪ੍ਰਤਾਪ ਸਿੰਘ ਵਡਾਲਾ ਨੇ, ਮਨਪ੍ਰੀਤ ਇਆਲੀ ਨੇ, ਅਗਰ ਇਹ ਜਾਂਦੇ ਨੇ ਤੇ ਫਿਰ ਇਹਨਾਂ ਨੂੰ ਜਿਹੜੀ ਪੰਥ ਦੀ ਹੈਗੀ ਨਾਰਾਜ਼ਗੀ, ਇਹਨਾਂ ਨੂੰ ਵੀ ਭੁਗਤਣੀ ਪਵੇਗੀ। ਇਕੱਲਾ ਇਹ ਥੋੜ੍ਹਾ ਨਾ ਕਿ ਸਾਰੀ ਪੰਥ ਦੀ ਨਾਰਾਜ਼ਗੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹੀ ਆ, ਫਿਰ ਪੰਥ ਦੀ ਨਾਰਾਜ਼ਗੀ ਇਹਨਾਂ ਨਾਲ ਵੀ ਹੋ ਜਾਏਗੀ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਿਉਂ ਨਹੀਂ ਕਰਦੇ ਪਏ। ਤੇ ਉਹਨਾਂ ਨੂੰ ਕਰਨੀ ਪੈਣੀ ਆ। ਉਹ ਕਹਿੰਦੇ ਵੀ ਪਏ ਨੇ ਬਈ ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨੇ ਹੋਏ ਆ, ਹੁਕਮਾਂ ਤੇ ਚੱਲਦੇ ਪਏ ਆ। ਤੁਸੀਂ ਦੂਸਰੀ ਗੱਲ ਇਹ ਦੇਖੋ, ਤੁਹਾਨੂੰ ਇੱਕ ਇੰਟਰਸਟਿੰਗ ਗੱਲ ਸੁਣਾਉਣ ਲੱਗਾ। ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ ਕੁਲਵੰਤ ਸਿੰਘ। ਸਿਆਸਤ ਦੇਖੋ ਪੰਜਾਬ ਦੀ, ਉਹ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਪੰਜਾਬ 'ਚ, ਉਰੇ ਉਹ ਕੌਂਸਲਰ ਆਜ਼ਾਦ ਜਿੱਤ ਗਿਆ। ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਆਜ਼ਾਦ ਜਿੱਤੇ ਹੋਏ ਨੂੰ ਇਕੱਲੇ ਨੂੰ ਮੇਅਰ ਬਣਾਤਾ ਅਕਾਲੀ ਦਲ। ਇਤਿਹਾਸ ਹੀ ਲਿਖ ਛੱਡਿਆ ਨਵਾਂ। ਸਿਆਸਤ ਦੇਖੋ ਕਿੱਦਾਂ ਘੁੰਮਦੀ ਆ। ਕੱਲਾ ਇੰਡੀਪੈਂਡੈਂਟ ਜਿੱਤਿਆ, ਸਰਕਾਰ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਡਿਪਟੀ ਮੁੱਖ ਮੰਤਰੀ, ਤੇ ਆਜ਼ਾਦ ਜਿੱਤਿਆ ਹੋਏ ਨੂੰ ਮੇਅਰ ਬਣਾਤਾ। ਸਮਝ ਸਕਦੇ ਹੋ ਇੱਦਾਂ ਦੀਆਂ ਸਿਆਸਤਾਂ ਵੀ ਪੰਜਾਬ ਦੀਆਂ ਲਿਖੀਆਂ ਹੋਈਆਂ ਦੀਵਾਰਾਂ ਤੇ, ਇੱਦਾਂ ਦੀਆਂ ਵੀ ਲਿਖੀਆਂ ਹੋਈਆਂ। ਕੈਪਟਨ ਅਮਰਿੰਦਰ ਸਿੰਘ ਵਰਗੇ ਦੋ ਦੋ ਵਾਰ ਸੀ ਐਮ ਰਹੇ ਔਰ ਰਹਿ ਕੇ ਜਦੋਂ ਸੀ ਐਮ ਦੀ ਕੁਰਸੀ ਤੇ ਲਾਈ ਤੇ ਭਾਰਤੀ ਜਨਤਾ ਪਾਰਟੀ ਚਲੇ ਗਏ। ਸਾਰੀ ਉਮਰ ਕਾਂਗਰਸ ਹੰਢਾਤੀ, ਵਿੱਚੋਂ ਫਿਰ ਛੱਡ ਗਏ ਕਾਂਗਰਸ, ਫਿਰ ਆ ਗਏ। ਮਤਲਬ ਉਰੇ ਨਾ ਇਹ ਚੱਲਦਾ ਪਿਆ। ਇਹ ਜਿਹੜੇ ਲੀਡਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਨੇ ਪਹਿਲਾਂ ਚੋਣ ਕਿੱਤੇ ਲੜਿਆ ਸੀ? ਕਾਂਗਰਸ ਦੀ ਟਿਕਟ ਤੇ ਲੜਿਆ ਸੀ, ਠੀਕ ਹੈ ਨਾ। ਹੁਣ ਕੈਰੋਂ ਦਾ ਪਰਿਵਾਰ ਕਾਂਗਰਸੀ ਰਿਹਾ, ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਕੈਰੋਂ ਨੇ, ਇਹਨਾਂ ਦੇ ਦਾਦਾ ਹੀ ਮੁੱਖ ਮੰਤਰੀ ਰਹੇ ਕਾਂਗਰਸ ਤੋਂ, ਟੱਬਰ ਅਕਾਲੀ ਦਲ ਚ ਆ ਗਿਆ। ਇੱਧਰ ਉਹਨਾਂ ਦੇ ਬਾਦਲ ਸਾਹਿਬ ਦੇ ਜਵਾਈ ਬਣ ਗਏ, ਟੱਬਰ ਇੱਧਰ ਆ ਗਿਆ। ਸੋ ਕੁਛ ਨਹੀਂ ਪਤਾ ਲੱਗਦਾ। ਅੱਗੇ ਹੁੰਦੀਆਂ ਸੀ ਪੁਰਾਣੇ ਦੌਰ 'ਚ ਸਿਆਸਤਦਾਨਾਂ ਦੀਆਂ ਕਦਰਾਂ ਤੇ ਕੀਮਤਾਂ, ਪਾਰਟੀ ਨਾਲ ਬੱਝੇ ਹੁੰਦੇ ਸੀ ਕਿ ਅਸੀਂ ਪਾਰਟੀ ਦੇ ਨਾਲ ਆ। ਹੁਣ ਤਾਂ ਪਤਾ ਹੀ ਨਹੀਂ ਲੱਗਦਾ। ਹੁਣ ਤਾਂ ਇਹ ਪਤਾ ਲੱਗਦਾ ਅੱਛਾ ਯਾਰ ਇਹ ਤਾਂ ਯਾਰ ਸਾਰੀ ਉਮਰ ਕਾਂਗਰਸ ਨੇ ਖੜ੍ਹਾ ਕੀਤਾ, ਚਲਾ ਗਿਆ ਭਾਰਤੀ ਜਨਤਾ ਪਾਰਟੀ 'ਚ, ਤੇ ਬੀਜੇਪੀ ਵਾਲਾ ਜਿਹੜਾ ਫੁੱਲ ਦਿੰਦੇ ਆ ਸਾਰੀ ਉਹ ਲੈ ਗਿਆ ਅਕਾਲੀ ਦਲ ਵਾਲੇ। ਸੋ ਸਿਆਸਤਾਂ ਪੰਜਾਬ ਦੀਆਂ ਬੜੀਆਂ ਟਰਨਿੰਗ ਪੁਆਇੰਟ 'ਤੇ ਨੇ। ਰਵਨੀਤ ਬਿੱਟੂ ਪੰਜਾਬ 'ਚੋਂ ਮੈਂਬਰ ਪਾਰਲੀਮੈਂਟ ਕਾਂਗਰਸ ਤੋਂ ਜਿੱਤਦੇ ਰਹੇ, ਦਾਦਾ ਜੀ ਉਹਦੇ ਪੰਜਾਬ ਦੇ ਮੁੱਖ ਮੰਤਰੀ, ਬਾਈ ਉਹਨਾਂ ਦਾ ਗੁਰਕੀਰਤ ਕੋਟਲੀ ਪੰਜਾਬ ਦਾ ਐਮ ਐਲ ਏ, ਕਾਂਗਰਸ ਦੇ ਵਿੱਚੋਂ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ, ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਇੱਕ ਵੱਡਾ ਨਾਮ। ਬੀਜੇਪੀ ਚਲੇ ਗਏ, ਬੀਜੇਪੀ ਚਲੇ ਗਏ, ਟਿਕਟ ਲੜ ਲਈ ਲੁਧਿਆਣੇ ਤੋਂ, ਥੋੜ੍ਹੀਆਂ ਵੋਟਾਂ ਨਾਲ ਹਾਰ ਗਏ, ਠੀਕ ਹੈ ਨਾ। ਤੇ ਅੱਜ ਉਹ ਕੇਂਦਰ ਦੇ ਮੰਤਰੀ ਹੈਗੇ ਆ। ਤੁਸੀਂ ਕਿਤੇ ਕੁਛ ਨਹੀਂ ਕਰ ਸਕਦੇ, ਕਿਤੇ ਕੁਛ ਨਹੀਂ ਕਰ ਸਕਦੇ। ਇੱਥੇ ਪੰਜਾਬ ਦੀ ਸਿਆਸਤ ਫਿਰਕੀ ਆ, ਐਂ ਘੁੰਮਦੀ ਆ, ਪਤਾ ਹੀ ਨਹੀਂ ਲੱਗਦਾ। ਰਾਣਾ ਸੋਢੀ ਆਪ ਦੇਖਦੇ ਸੀ ਕੈਪਟਨ ਮੁੱਖ ਮੰਤਰੀ ਹੁੰਦਾ ਸੀ, ਉਹਦੀ ਕਿਚਨ ਕੈਬਨਿਟ ਦਾ ਸਭ ਤੋਂ ਪਾਵਰਫੁਲ ਮੈਂਬਰ ਹੁੰਦਾ ਸੀ, ਸਭ ਤੋਂ ਨੇੜਲਾ ਮੈਂਬਰ, ਪੰਜਾਬ ਦਾ ਮੰਤਰੀ ਸੀ। ਅੱਜ ਬੀਜੇਪੀ 'ਚ ਕੋਈ ਪਤਾ ਥੋੜ੍ਹਾ ਲੱਗਦਾ ਯਾਰ। ਸੋ ਇਸ ਕਰਕੇ ਜਿਹੜਾ ਤੁਸੀਂ ਗੱਲ ਕਰਦੇ ਹੋ ਬਈ ਸੰਨ ਲਾਉਣ ਵਾਲੀ, ਹਜੇ ਤੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਡੰਡਾ ਨਾ ਹੋਵੇ ਤੇ ਖੈਰ ਸਾਰਾ ਕੁਛ ਹੀ ਚੱਲ ਜਾਣਾ ਸੀ, ਇਹ ਸਭ ਨੇ ਚਲੇ ਚੁਲੇ ਜਾਣਾ ਸੀ। ਡਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਇਹਨਾਂ ਨੂੰ ਪਤਾ ਉੱਥੇ ਦੀ ਡਾਂਗ ਬਹੁਤ ਭਾਰੀ ਹੈ, ਉੱਥੇ ਦੀ ਸਜ਼ਾ ਬਹੁਤ ਭਾਰੀ ਹੈ। ਜਿੰਨੇ ਜਿੰਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਮੈਨੂੰ ਤੁਸੀਂ ਡਾਇਰੀਆਂ ਖੋਲ੍ਹ ਕੇ ਲਿਖ ਲਓ ਉਹਦਾ ਹਸ਼ਰ ਕੀ ਹੋਇਆ, ਮੇਰੇ ਕੋਲ ਐਗਜ਼ਾਮਪਲਾਂ ਲੈ ਲਓ ਸਾਰੀਆਂ। ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ 'ਤੇ ਸਜ਼ਾ ਮਿਲੀ, ਕਿੱਥੇ ਹੈ ਟੱਬਰ ਉਹਦਾ? ਸ਼ੇਰੇ ਪੰਜਾਬ ਦਾ ਟੱਬਰ ਕਿੱਥੇ ਆ ਅੱਜ? ਨਹੀਂ ਤਾਂ ਉਹਦਾ ਟੱਬਰ ਇਸ ਮੁਲਕ ਦਾ ਰਾਜਾ ਹੁੰਦਾ ਹੈਗਾ, ਨਜ਼ਰ ਆ ਰਿਹਾ। ਫਿਰ ਮੈਨੂੰ ਕੋਈ ਦੱਸੋ ਬੂਟਾ ਸਿੰਘ ਦਾ ਟੱਬਰ ਕਿੱਥੇ ਆ? ਬੂਟਾ ਸਿੰਘ ਕੇਂਦਰ ਦਾ ਮੰਤਰੀ ਸੀ, Home Minister of India, powerful ਬੰਦਾ, ਸਿਆਸਤ ਹੀ ਖਤਮ ਹੋ ਗਈ, ਦੂਜੀ ਪੀੜ੍ਹੀ 'ਚ ਨਹੀਂ ਸਿਆਸਤ ਟਰਾਂਸਫਰ ਹੋਈ। ਸੁਰਜੀਤ ਸਿੰਘ ਬਰਨਾਲਾ ਗਏ ਨਹੀਂ, ਅਕਾਲ ਤਖਤ ਸਾਹਿਬ ਤਲਬ ਕੀਤਾ, ਗਏ ਨਹੀਂ, ਤੇ ਦੂਜੀ ਪੀੜ੍ਹੀ ਖਤਮ ਹੋ ਗਈ, ਤੀਜੀ ਪੀੜ੍ਹੀ ਨਹੀਂ ਚੜ੍ਹੀ ਉਹਨਾਂ ਦੀ, ਖਤਮ ਹੀ ਹੋ ਗਏ ਸਿਆਸਤ 'ਚੋਂ। ਪੰਜਾਬ ਦਾ ਮੁੱਖ ਮੰਤਰੀ ਰਿਹਾ, ਮੈਂਬਰ ਪਾਰਲੀਮੈਂਟ ਰਿਹਾ, ਕੇਂਦਰ ਦਾ ਵਜ਼ੀਰ ਰਿਹਾ, ਲੱਭਿਆ ਕੁਛ? ਇਸ ਕਰਕੇ ਮੈਂ ਇਕੱਲੇ ਇੱਕ ਨੂੰ ਨਹੀਂ ਦੇਖਦਾ, ਮੈਂ ਤਾਂ ਸਭ ਨੂੰ ਦੇਖਦਾ। ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਫੌਜਾਂ ਚੜ੍ਹਾਈਆਂ, ਕਿੰਨੇ ਕੁ ਮਹੀਨੇ ਬੀਤੇ ਆ, ਕਿੰਨੇ ਕੁ ਮਹੀਨੇ ਬੀਤੇ ਆ? ਅੱਗੋਂ ਹਜੇ ਤੱਕ ਸਿਆਸਤ 'ਚੋਂ ਮੁੰਡਾ ਵੀ ਚਲਾ ਗਿਆ ਰਾਜੀਵ ਗਾਂਧੀ, ਪੋਤਾ ਹਜੇ ਤੱਕ ਉਹਨੂੰ ਪ੍ਰਧਾਨ ਮੰਤਰੀ ਦੀ ਦੌੜ 'ਚ ਲੱਗਾ, ਕਿੰਨੇ ਸਾਲ ਹੋ ਗਏ। ਇਹ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਇਹਦੀ ਇਹ ਤੋਂ ਡਰਦੇ ਨੇ ਸਾਰੇ, ਇਹ ਡਰਦੇ ਨੇ ਸਾਰੇ ਅਕਾਲੀ ਦਲ ਦੇ ਜਿਹੜੇ ਹੈਗੇ ਨਾ ਲੀਡਰ, ਜਿਹੜੇ ਆਪਣਾ ਕਹਿੰਦੇ ਤੁਹਾਡੀ ਪਾਰਟੀ ਜਿਹੜੀ ਆਪਾਂ ਕਹਿੰਦੇ ਮੈਂਬਰ ਭਰਤੀ ਕਮੇਟੀ ਵਾਲੀ, ਇਹ ਡਰਦੇ ਨੇ। ਇਹਨਾਂ ਨੂੰ ਪਤਾ ਬਈ ਇੱਥੇ ਨਾਲ ਜਿਹੜਾ ਵਾ ਨੁਕਸਾਨ ਹੋਣਾ ਜੇ ਇੱਥੇ ਜਿਵੇਂ ਆਪਾਂ ਕਰਦੇ ਪਏ ਆ। ਔਰ ਜਿੰਨੇ ਤੁਸੀਂ ਅਕਾਲ ਤਖਤ ਸਾਹਿਬ ਦੇ ਪੁਰਾਣੇ ਜਥੇਦਾਰ ਗਏ, ਤੁਸੀਂ ਅਕਾਲ ਤਖਤ ਸਾਹਿਬ ਦੇ ਪੁਰਾਣੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ, ਕੋਈ ਨਾਮ ਲੈਣ ਨੂੰ ਉਹਦਾ ਤਿਆਰ ਨਹੀਂ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਮਿਸਯੂਜ਼ ਕੀਤਾ। ਤੁਸੀਂ ਮੈਨੂੰ ਉਸ ਤੋਂ ਵੱਡੀ ਗੱਲ ਦੇਖੋ, ਸੌਦਾ ਸਾਧ ਸਰਕਾਰਾਂ ਬਣਾਉਂਦਾ ਸੀ, ਸਰਕਾਰਾਂ ਚਲਾਉਂਦਾ ਸੀ ਪੰਜਾਬ ਦੀਆਂ, ਐ ਹੂਟਰ ਮਾਰਦੀਆਂ ਗੱਡੀਆਂ ਉਹਦੇ ਡੇਰੇ 'ਚ ਜਾਂਦੀਆਂ ਸੀ ਸੌਦਾ ਸਾਧ ਦੇ। ਅਕਾਲ ਤਖਤ ਸਾਹਿਬ ਤੋਂ ਆਪਣੇ ਆਪ ਨੂੰ ਉੱਪਰ ਸਮਝਦਾ ਪਿਆ, ਸਜ਼ਾ ਹੋਈ ਪਈ ਜੇਲ੍ਹ 'ਚ, ਸੰਤਾਲੀ ਡਿਗਰੀ ਟੈਂਪਰੇਚਰ 'ਚ ਜੇਲ੍ਹ 'ਚ। ਚਲੋ ਖੈਰ ਉਹ ਆਂਦਾ ਬਾਹਰ ਜਾਂਦਾ, ਪਰ ਹੈਗਾ ਤਾਂ ਜੇਲ੍ਹ 'ਚ ਨਾ।
ਆਪਣੇ ਆਪ ਨੂੰ ਸਮਝਦਾ ਸੀ ਮੈਂ ਅਕਾਲ ਤਖਤ ਸਾਹਿਬ ਤੋਂ ਉੱਪਰ। ਮੈਂ ਤਾਂ ਕਹਿੰਦਾ ਸੰਤ ਢੱਡਰੀ ਵਾਲੇ ਨੂੰ ਸਮਝ ਆ ਗਈ ਤੇ ਭੱਜ ਗਿਆ, ਮੱਥਾ ਟੇਕ ਆਇਆ, ਮਾਫੀ ਮੰਗ ਆਇਆ। ਨਹੀਂ ਤਾਂ ਉਹਨੂੰ ਪਤਾ ਸੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਇਹਦੀ ਤਾਕਤ ਦਾ ਅਹਿਸਾਸ ਹੈਗਾ ਸੀ ਉਹਨੂੰ। ਐਵੇਂ ਨਹੀਂ ਜਾ ਕੇ ਲੰਮੇ ਪੈ ਗਏ ਗੋਡਿਆਂ ਭਾਰ, ਐਵੇਂ ਨਹੀਂ ਸਾਰਾ ਸੁਖਬੀਰ ਸਿੰਘ ਬਾਦਲ ਸਾਰੀ ਲੀਡਰਸ਼ਿਪ ਲੈ ਕੇ ਉੱਥੇ ਪਹੁੰਚ ਗਿਆ, ਹੱਥ ਜੋੜ ਕੇ ਖੜਾ ਹੋ ਗਿਆ। ਉਹਨੂੰ ਪਤਾ ਸੀ ਇਹਦੀ ਤਾਕਤ ਔਰ ਇਹਦੀ, ਉਹਨੂੰ ਪਤਾ ਸੀ ਬਈ ਇਹਦੀ ਟਕਰਾਵ ਕਿੰਨਾ ਮਹਿੰਗਾ। ਖੈਰ ਹਜੇ ਤਾਂ ਚਲੋ ਉਹਨਾਂ ਦੀ ਆਪਣੀ ਸੋਚ ਹੈ ਰਾਜਨੀਤਿਕ, ਹਜੇ ਉਹ ਚੱਲਦੇ ਪਏ ਨੇ, ਲੇਕਿਨ ਮੈਂ ਇੱਕ ਵੀ ਲੀਡਰ ਨਹੀਂ ਦੇਖਿਆ, ਇੱਕ ਵੀ ਲੀਡਰ ਨਹੀਂ ਦੇਖਿਆ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲੈ ਕੇ ਉਹ ਅੱਗੇ ਵਧਿਆ ਹੋਵੇ। ਮੈਂ ਇੱਕ ਵੀ ਬਿਊਰੋਕਰੇਟ ਨਹੀਂ ਦੇਖਿਆ ਜਿਹਨੇ ਅਕਾਲ ਤਖਤ ਸਾਹਿਬ ਨਾਲ ਟੱਕਰ ਲਿੱਤੀ ਹੋਵੇ ਤੇ ਉਹਨੇ ਆਪਣਾ ਕੁਝ ਸਵਾਰਿਆ ਹੋਵੇ। ਤੇ ਜੇ ਇਹ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਹੈ, ਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕਰ ਦੂਗੀ ਤੇ ਵਾਹਿਗੁਰੂ ਬਖਸ਼ੀ ਲੈ ਜਾਊਗਾ ਚੜ੍ਹਦੀ ਕਲਾ 'ਚ। ਤੇ ਜੇ ਕਿਤੇ ਟਕਰਾਵ ਹੋਇਆ ਵੀ ਨਹੀਂ ਜੀ ਅਸੀਂ ਉਹਨਾਂ ਦੇ ਹੁਕਮਾਂ ਤੋਂ ਬਿਨਾਂ ਹੀ ਅਸੀਂ ਤਾਂ ਚੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖੇਮੇ, ਹਾਂ ਉੱਥੇ ਬੈਠ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਇਹਨਾਂ ਨਾਲ ਕਰਦੇ ਨੇ, ਉਹ ਵੱਖਰੀ ਗੱਲ ਹੈ। ਲੇਕਿਨ ਜੇ ਇਹ ਚਲੇ ਜਾਂਦੇ ਇੱਦਾਂ, ਫਿਰ ਸਿੱਖ ਪੰਥ ਇਹਨਾਂ ਨੂੰ ਮਾਫ ਨਹੀਂ ਕਰਦਾ, ਇਹ ਗੱਲ ਕਲੀਅਰ ਹੈ।
ਇਹ ਤਾਂ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦੀ ਗੱਲ ਹੋ ਗਈ, ਚਲੋ, ਪਰ ਬਾਕੀ ਦੇ ਲੀਡਰ ਵੀ ਨੇ, ਬੀਬੀ ਜਗੀਰ ਕੌਰ ਨੇ, ਚਰਨਜੀਤ ਬਰਾੜ ਨੇ, ਹੋਰ ਸਾਰੇ ਲੀਡਰ ਜਿਹੜੇ ਅਕਾਲੀ ਦਲ ਤੋਂ ਟੁੱਟ ਕੇ ਅਲੱਗਾ ਹੋਏ ਹੋਏ ਨੇ, ਕੀ ਉਹਨਾਂ ਦੀ ਸੰਭਾਵਨਾ ਹੈ ਵਾਪਸ ਜਾਣ ਦੀ?
ਦੇਖੋ ਐਕਸਰਸਾਈਜ਼ ਤਾਂ ਕਰਦੇ ਪਏ ਨਾ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਦਾ ਜਵਾਬ ਨਹੀਂ ਹੈਗਾ। ਉਹ ਮੈਨੇਜਮੈਂਟ ਦਾ ਖਿਡਾਰੀ ਹੈ, ਉਹ ਮੈਨੇਜਮੈਂਟ ਨਾਲ ਤਾਂ ਉਹ ਤਾਂ ਬਸਪਾ ਨੂੰ ਘੁਮਾ ਲੈਂਦਾ ਉਂਗਲੀਆਂ ਦੇ ਉੱਤੇ। ਮੈਂ ਤਾਂ ਵੀਹ ਵਾਰੀ ਦੇਖਿਆ ਬਸਪਾ ਨਾਲ ਗਠਬੰਧਨ ਕਰ ਲਓ, ਤੋੜ ਲਓ, ਬਸਪਾ ਨਾਲ ਇਨਡਾਇਰੈਕਟਲੀ ਗਠਬੰਧਨ ਕਰ ਲੈਂਦੇ ਆ ਕਈ ਵਾਰੀ ਵੋਟ ਪਰਸੈਂਟੇਜ ਵਧਾਉਣ ਲਈ। ਦੋ ਹਜ਼ਾਰ ਬਾਰਾਂ 'ਚ ਸਰਕਾਰ ਕਿਵੇਂ ਬਣੀ ਹੈ? ਬਹੁਜਨ ਸਮਾਜ ਪਾਰਟੀ ਦਾ ਵੋਟ ਬੈਂਕ ਵਧਾਇਆ ਗਿਆ ਤਾਂ ਕਿ ਸਾਡੀ ਐਂਟੀ ਇਨਕੰਬੈਂਸੀ ਵੋਟ ਕਾਂਗਰਸ ਨੂੰ ਨਾ ਜਾਵੇ, ਬਸਪਾ ਨੂੰ ਚੱਲ ਜਾਏ। ਡੇਢ ਪਰਸੈਂਟ ਤੋਂ ਸਰਕਾਰ ਨਹੀਂ ਬਣੀ, ਬਹੁਜਨ ਸਮਾਜ ਪਾਰਟੀ ਚਾਰ ਪੰਜ ਪਰਸੈਂਟ ਵੋਟ ਲੈ ਗਈ। ਤੇ ਜੇ ਕਿਤੇ ਬਹੁਜਨ ਸਮਾਜ ਪਾਰਟੀ ਦੀ ਮੈਨੇਜਮੈਂਟ 'ਚ ਵੋਟ ਨਾ ਵਧਾਈ ਹੁੰਦੀ ਤੇ ਉਹ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸੀ। ਇਹ ਮੈਨੇਜਮੈਂਟ ਹੈ, ਠੀਕ ਹੈ ਨਾ, ਇਹ ਇਹ ਮੈਨੇਜਮੈਂਟ ਦੇ ਖਿਡਾਰੀ ਆ। ਕੋਸ਼ਿਸ਼ ਤਾਂ ਉਹਨੇ ਕਰਨੀ ਆ ਬਈ ਮੈਂ ਸਾਰਿਆਂ ਨੂੰ ਲੈ ਆਵਾਂ ਜੀ, ਮੈਂ ਰਖੜਿਆਂ ਨਾਲ ਵੀ ਗੱਲ ਚਲਾਵਾਂ। ਛੱਡੇ ਹੋਣੇ ਉਹਨੇ ਆਪਣੇ ਕਮਾਂਡੋ ਬਈ ਜਾਓ ਗੱਲਾਂ ਬਾਤਾਂ ਕਰੋ, ਲਿਆਓ। ਦੇਖੋ he is a he is a big businessman also. ਉਹ ਤੁਸੀਂ ਇਹ ਨਹੀਂ ਸਮਝ ਸਕਦੇ ਕਿ ਉਹ ਬਈ ਇੱਕ ਰਾਜਨੀਤਿਕ, ਉਹਦੇ ਕੋਲ ਪੈਸਾ ਵੀ ਆ, ਉਹਦੇ ਕੋਲ ਪੈਸਾ ਵੀ ਆ। ਉਹ ਉਹਦੇ ਕੋਲ ਜਿਹੜੀਆਂ ਐਡੀਆਂ ਵੱਡੀਆਂ ਟਰਾਂਸਪੋਰਟ ਦੇ ਮਾਲਕ ਹੈ, ਸੁੱਖ ਵਿਲਾਸ ਹੈ, ਓਬਰਾਏ ਹੋਟਲ ਓਬਰਾਏ ਦਾ ਮਾਲਕ ਹੈ। ਛੋਟੀਆਂ ਗੱਲਾਂ ਥੋੜ੍ਹਾ, ਕਿੰਨੇ ਕਿੰਨੇ ਹਜ਼ਾਰਾਂ ਕਰੋੜ 'ਚ ਪਹੁੰਚ ਜਾਂਦਾ ਕਾਰੋਬਾਰ। ਅਤੇ ਇੰਨਾ ਅਮੀਰ ਜਿਹੜੇ ਆ ਉਹ ਵੀ ਜਿਹੜਾ ਵਾ ਉਹ ਉਹਦਾ ਵੀ ਹੁੰਦਾ ਪੈਸੇ ਦਾ ਪ੍ਰਭਾਵ ਵੀ ਬਾਹਲਾ ਹੁੰਦਾ ਯਾਰ। ਇਹ ਨਹੀਂ ਇਕੱਲਾ ਹੁੰਦਾ ਕਿ ਬੰਦੇ ਦਾ ਪਿਆਰ ਹੁੰਦਾ, ਪੈਸੇ ਦਾ ਪ੍ਰਭਾਵ ਵੀ ਬਹੁਤ।
ਖਰੀਦੇ ਜਾ ਸਕਦੇ ਲੀਡਰ।
ਖਰੀਦੇ ਨਹੀਂ ਜਾ ਸਕਦੇ, ਹੁੰਦਾ ਯਾਰ ਠੀਕ ਹੈ ਯਾਰ, ਜਿਹਦੇ ਕੋਲ ਪੈਸਾ ਹੁੰਦਾ ਹਕੂਮਤਾਂ ਉਹਦੇ ਅੱਗੇ ਲੰਮੇ ਪੈਂਦੀਆਂ ਯਾਰ। ਹੁਣ ਤੁਸੀਂ ਇਹਦੇ ਮੈਂ ਗੱਲ ਨਹੀਂ ਸਮਝਦੇ, ਇਹਦੇ ਵਿਆਹ ਸੀ ਇਹਦੇ ਬੇ- ਬੇਟੀ ਦਾ, ਚਲੋ ਵਿਆਹ ਵਧਾਈ ਵੀ ਹੈ ਸਾਰਿਆਂ ਨੂੰ, ਲੇਕਿਨ ਦੇਖੋ ਕੇਂਦਰ ਦੀ ਸਾਰੀ ਲੀਡਰਸ਼ਿਪ ਉੱਥੇ ਬੈਠੀ ਹੋਈ ਸੀ ਭਾਰਤੀ ਜਨਤਾ ਪਾਰਟੀ ਦੀ।
ਠੀਕ ਹੈ ਨਾ? ਲੋਕ ਸਭਾ ਦਾ ਜਿਹੜਾ ਸਪੀਕਰ ਓਮ ਬਿਰਲਾ ਆਏ, ਕੇਂਦਰ ਦੇ ਕਿੰਨੇ ਹੀ ਮੰਤਰੀ ਆਏ, ਮਤਲਬ ਜਿਹੜੇ ਉੱਥੇ ਆਏ ਪਿਆ, ਹਰਿਆਣੇ ਦੇ ਸੀ ਐਮ ਆਏ। ਤੇ ਹੋਰ ਆਪਾਂ ਕੀ ਦੇਖਦੇ ਹਾਂ ਯਾਰ? ਹੋਰ ਆਪਾਂ ਕੀ ਭਾਲਦੇ ਆ? ਇਹ ਭਾਲਦੇ ਆ ਬਿਜ਼ਨਸ ਲਿੰਕ ਵੀ ਹੁੰਦੇ ਆ। ਹਰਿਆਣੇ 'ਚ ਹੋਟਲ ਚਲਾਣੇ ਆ, ਇੰਡੋ ਕੈਨੇਡੀਅਨ ਦਿੱਲੀ ਤੱਕ ਜਾਣੀ ਆ, ਸਟੇਟਾਂ ਨਾਲ ਤਾਲਮੇਲ ਰੱਖਣਾ ਪੈਂਦਾ। ਤੇ ਹੋਰ ਹੁੰਦਾ ਇਦਾਂ ਲਿੰਕ ਤਾਂ ਇਕੱਲੇ ਇਹਦੇ ਨਹੀਂ ਹੁੰਦੇ, ਬਿਜ਼ਨਸਮੈਨ ਦੇ ਬੜੇ ਲਿੰਕ ਹੁੰਦੇ ਆ। ਇਹ ਵੀ ਤਾਂ ਜੇ ਕਿਤੇ ਦੇਸ਼ 'ਚ ਅੰਬਾਨੀ ਅਡਾਨੀ ਆ ਤੇ ਪੰਜਾਬ ਦੇ ਅਡਾਨੀ ਅੰਬਾਨੀ ਵਾਂਗੂ ਇਹ ਵੀ ਹੈਗੇ ਆ, ਤੇ ਇਹਨਾਂ ਨਾਲ ਹਕੂਮਤਾਂ ਦੀ ਤਾਲਮੇਲ ਤਾਂ ਰਹਿਣਾ ਹੀ ਆ।
ਅੱਛਾ ਡਾਕਟਰ ਸਾਹਿਬ, ਲੰਘੇ ਦਿਨੀਂ ਮਲੂਕਾ ਸਾਹਿਬ ਜਦੋਂ ਵਾਪਸੀ ਕਰਦੇ ਨੇ, ਬਿਕਰਮ ਸਿੰਘ ਮਜੀਠੀਆ ਅਲੱਗਾ ਜਾਂਦੇ ਨੇ ਉਹਨਾਂ ਦੇ ਉਹਨਾਂ ਦਾ ਸਵਾਗਤ ਕਰਨ ਲਈ। ਇਹ ਸੁਖਬੀਰ ਬਾਦਲ ਵੱਖਰੇ, ਮਜੀਠੀਆ ਵੱਖਰੇ।
ਯਾਰ ਦੇਖੋ, ਇੱਕ ਗੱਲ ਤਾਂ ਸਾਹਿਬ ਸਿੰਘ ਜੀ ਸਾਫ਼ ਹੈ, ਮੈਂ ਪ੍ਰੈਕਟੀਕਲ ਗੱਲ ਕਰਾਂਗਾ, ਜਿੰਨੇ ਆਲੋਚਨਾ ਕਰਨੀ ਕਰ ਦਿਓ, ਮੈਂ ਪਰਵਾਹ ਨਹੀਂ ਕਰਦਾ, ਮੈਂ ਤਾਂ ਸੱਚ ਬੋਲੂ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਨੂੰਨ ਦਾ ਸ਼ਿਕੰਜਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਟਾਈਟ ਹੈ, ਟਾਈਟ ਹੈ ਨਾ। ਤੇ ਉਧਰ ਸੁੱਖ ਬਿਲਾਸ ਦੇ ਖਿਲਾਫ ਰੌਲਾ ਪਾਉਣ ਵਾਲੇ ਮੰਤਰੀ ਨੂੰ ਤਾਂ ਸਾਈਡ ਤੇ ਕਰ ਦਿੱਤਾ ਗਿਆ, ਜਿਹੜਾ ਕਹਿੰਦਾ ਸੀ ਮੈਂ ਸੁੱਖ ਬਿਲਾਸ ਦੇ ਉੱਤੇ ਤੁਹਾਨੂੰ ਲੈ ਕੇ ਦਊਂਗਾ, ਸਾਡੀ ਜ਼ਮੀਨ ਤੇ ਬਣਿਆ, ਉਹਨੂੰ ਸਾਈਡ ਤੇ ਕਰਤਾ ਗਿਆ। ਇਹਦੇ ਉੱਤੇ ਘੇਰਾ ਹੋਰ ਕਾਨੂੰਨ ਦਾ ਟਾਈਟ ਹੋਈ ਜਾਂਦਾ ਪਿਆ, ਇਹਦੇ ਨਾਲ ਪੁਰਾਣੇ ਕੇਸਾਂ ਨੂੰ ਕੱਢੀ ਜਾ ਰਹੇ ਆ, ਤੇ ਉਧਰ ਟਰਾਂਸਪੋਰਟ ਹੋਰ ਵੱਧ ਗਈ ਉਹਦੀ। ਇੱਕ ਵੀ ਜਾਂਚ, ਇੱਕ ਵੀ ਜਾਂਚ, ਇੱਕ ਵੀ ਕਹਿੰਦਾ ਮੈਂ ਪੁਆਇੰਟ ਸਿੰਗਲ ਵੀ ਦੱਸ ਦਿਓ ਜੇ ਤਿੰਨ ਸਾਲਾਂ ਦੇ ਵਿੱਚ ਅਕਾਲੀ ਦਲ ਦੇ ਇਸ ਸੁਪਰੀਮੋ ਦੇ ਖਿਲਾਫ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੋਲੀ ਹੋਵੇ। ਰੌਲਾ ਤਾਂ ਬਥੇਰਾ ਪਾ ਲਿਆ ਸੀ, ਬੰਟਾ ਸ਼ੰਟਾ ਬੋਨੀ ਸ਼ੋਨੀ, ਬੜਾ ਰੌਲਾ ਪਿਆ ਇਲੈਕਸ਼ਨਾਂ ਦੇ ਵਿੱਚ ਦੋ ਵੀ ਅਸੀਂ ਇਹ ਖੋਲ ਕੇ ਰੱਖ ਦਿਆਂਗੇ, ਨਾ ਰੇਤਾ, ਨਾ ਬੱਜਰੀ, ਨਾ ਟਰਾਂਸਪੋਰਟ, ਨਾ ਕੇਬਲ, ਨਾ ਚੈਨਲ, ਦੱਸ ਦਿਓ, ਨਾ ਹੋਟਲ, ਨਾ ਨਵਾਂ ਚੰਡੀਗੜ੍ਹ, ਨਾ ਪੁਰਾਣਾ ਚੰਡੀਗੜ੍ਹ, ਮੈਨੂੰ ਇੱਕ ਵੀ ਦੱਸ ਦਿਓ। ਤੇ ਇਹ ਉਹਨੂੰ ਨਹੀਂ ਸਮਝ ਆਉਂਦੀ, ਬਿਕਰਮ ਸਿੰਘ ਮਜੀਠੀਆ ਨੂੰ ਵੀ ਤਾਂ ਸਮਝ ਆ ਰਹੀ ਨਾ ਮੈਂ ਕਿੱਥੋਂ ਘਿਰਦਾ ਪਿਆ। ਅਕਾਲੀ ਦਲ ਨਾ ਬੇਸਿਕਲੀ ਸਿਮਟ ਕੇ ਤਿੰਨ ਬੰਦਿਆਂ 'ਚ ਪਰਿਵਾਰ 'ਚ ਰਹਿ ਗਿਆ, ਉਹ ਵੀ ਮੈਨੂੰ ਲੱਗਦਾ ਟੁੱਟਿਆ ਹੀ ਪਿਆ ਜੇ ਸਮਝੀਏ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਜਨਾਨੀ ਉਹਨਾਂ ਦੀ ਜਿਹੜੀ ਤੀਵੀਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਬੀਬੀ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ, ਉਹਨਾਂ ਦੇ ਸਾਲੇ ਦੀ ਜਨਾਨੀ ਐਮ ਐਲ ਏ। ਹੋਰ ਅਕਾਲੀ ਦਲ 'ਚ ਕਿਹੜਾ ਬੰਦਾ ਮੈਨੂੰ ਦੱਸ ਦਿਓ? ਅਕਾਲੀ ਦਲ ਦੇ ਬਾਕੀ ਦੋਨੋਂ ਐਮ ਐਲ ਏ ਤਾਂ ਛੱਡ ਗਏ, ਤਿੰਨ ਬੰਦਿਆਂ 'ਚ ਸਿਮਟਿਆ ਪਿਆ। ਉਹਦੇ 'ਚੋਂ ਵੀ ਬੀਬੀ ਗਨੀਵ ਕੌਰ ਮਜੀਠੀਆ ਦੀ ਲਾਈਨ ਅਲੱਗ ਹੋਈ ਪਈ, ਜਿਵੇਂ ਹੁਣ ਤਾਜ਼ਾ ਇੰਸੀਡੈਂਟ ਹੈ ਸਿਕੰਦਰ ਸਿੰਘ ਮਲੂਕੇ ਵਾਲਾ, ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਾਕਟਰ ਚੀਮੇ ਨੂੰ ਲੈ ਕੇ ਨਾਲ ਉਹਨੂੰ ਜੁਆਇਨ ਕਰਾਇਆ ਭੂੰਦੜ ਨੂੰ, ਬਿਕਰਮ ਮਜੀਠੀਆ ਨੂੰ ਬੁਲਾਇਆ ਨਹੀਂ। ਫਿਰ ਬਿਕਰਮ ਮਜੀਠੀਆ ਨੂੰ ਲੱਗਿਆ ਵੀ ਇਹ ਤਾਂ ਮੈਨੂੰ ਖਤਮ ਕਰਦੇ ਪਏ ਨੇ, ਮੈਂ ਪੰਜਾਬ ਦੀ ਸਿਆਸਤ ਚੋਂ ਆਊਟ ਹੋ ਜਾਵਾਂਗਾ। ਔਰ ਸਾ ਇੱਕ ਗੱਲ ਇਹ ਵੀ ਅੱਜ ਸੁਣ ਲਓ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰਾਈਜ਼ ਕਰਨਾ ਤਾਂ ਉਹਦੇ ਲਈ ਬਿਕਰਮ ਮਜੀਠੀਆ ਬਹੁਤ ਜ਼ਰੂਰੀ ਹੈ। ਲੇਕਿਨ ਜਿੰਨੀ ਕਿ ਇਹਨਾਂ 'ਚ ਖਿੱਚਤਾਨ ਚੱਲਦੀ ਪਈ ਆ, ਫਿਰ ਬਿਕਰਮ ਮਜੀਠੀਆ ਨੇ ਵੀ ਜਵਾਬ ਦਿੱਤਾ, ਉਹ ਆਪ ਹੀ ਲਾਵ ਲਸ਼ਕਰ ਲੈ ਕੇ ਮਲੂਕੇ ਦਾ ਸਨਮਾਨ ਕਰਨ ਪਹੁੰਚ ਗਿਆ।
ਇਹ ਗੱਲ ਇੱਕ ਵਾਰੀ ਨਹੀਂ, ਕਈ ਵਾਰ ਹੋ ਗਈ ਕਿ ਮਜੀਠੀਆ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮਜੀਠੀਆ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਜੀਠੀਆ ਨੂੰ ਡਾਇਰੈਕਟਲੀ ਇੱਧਰੋਂ ਖਤਮ ਕਰਨ ਦੀ ਕੋਸ਼ਿਸ਼ ਨਹੀਂ ਹੋ ਰਹੀ, ਇਨਡਾਇਰੈਕਟਲੀ ਪੰਜਾਬ ਦੀ ਸਰਕਾਰ ਵੱਲੋਂ ਵੀ ਹੋ ਰਹੀ ਹੈ। ਕਿੱਦਾਂ ਘੇਰਾਬੰਦੀ ਹੋਈ ਪਈ ਪੂਰੀ ਉਹਦੀ, ਤੋ ਸਹਿਣ ਕਰਦਾ ਪਿਆ ਕਰਦਾ ਪਿਆ। ਮੈਂ ਤਾਂ ਕਿਹਾ ਬਈ ਉੱਧਰ ਜਾਂਚ ਕੋਈ ਨਹੀਂ, ਇੱਧਰ ਜਾਂਚ ਸਾਰੀਆਂ ਸ਼ੁਰੂ ਹੋ ਗਈਆਂ। ਇਹ ਤੋਂ ਹੀ ਸਮਝ ਆ ਜਾਂਦਾ ਸਾਨੂੰ। ਤੇ ਮੈਂ ਇਸ ਕਰਕੇ ਇਹ ਜਿਹੜਾ ਅਕਾਲੀ ਦਲ ਦੇ ਵਿੱਚ ਧੜੇ ਵੀ ਹੋ ਗਏ ਨਾ, ਇਹ ਵੀ ਬਹੁਤ ਖਤਰਨਾਕ ਚੀਜ਼ ਆ, ਇਹ ਵੀ ਬਹੁਤ ਖਤਰਨਾਕ ਚੀਜ਼ ਹੈ। ਬਿਕਰਮ ਮਜੀਠੀਆ ਇੱਕ ਦੇਖੋ ਤੱਥਾਂ ਦੇ ਆਧਾਰ ਤੇ ਗੱਲ ਕਰਨ ਵਾਲਾ ਲੀਡਰ ਹੈ, ਜਿੰਨਾ ਮਰਜ਼ੀ ਲੋਕਾਂ 'ਚ ਉਹਨਾਂ ਦੀ ਨੈਗੇਟਿਵਿਟੀ ਹੋਵੇ, ਲੇਕਿਨ ਜਿਹੜੀ ਉਹਦੀ ਗੱਲ ਹੈ, ਉਹਦੀ ਗੱਲ ਦਾ ਵਜ਼ਨ ਹੁੰਦਾ, ਉਹਦੀ ਗੱਲ ਦਾ ਵਜ਼ਨ ਹੁੰਦਾ, ਉਹ ਵਿਦ ਫੈਕਟਸ ਗੱਲ ਕਰਦਾ, ਉਹਦੀ ਗੱਲ ਨੂੰ ਲੋਕ ਸੁਣਦੇ ਪਏ ਆ, ਉਹਦੀ ਗੱਲ ਨੂੰ ਵਿਚਾਰਦੇ ਪਏ। ਜਦੋਂ ਉਹ ਬੋਲਦਾ ਉਹਦੇ 'ਚ ਵਜ਼ਨ ਹੁੰਦਾ। ਹੁਣ ਉਹਨੇ ਕਿਸੇ ਪੱਤਰਕਾਰ ਨੂੰ ਪੁੱਛਿਆ ਵੀ ਮਜੀਠੀਆ ਸਾਹਿਬ ਵੀ ਤੁਸੀਂ ਬੀਜੇਪੀ ਨਾਲ ਕਰ ਰਹੇ ਹੋ ਗਠਬੰਧਨ, ਕਿਵੇਂ ਜੀ? ਉਹ ਕਹਿੰਦਾ, ਉਹਨੇ ਬਿਲਕੁਲ ਗੱਲ ਕਹੀ, ਕਹਿੰਦਾ ਯਾਰ ਜਦੋਂ ਕਰਾਂਗੇ ਅਸੀਂ ਤੁਹਾਨੂੰ ਦੱਸ ਕੇ ਕਰਾਂਗੇ, ਠੀਕ ਹੈ ਨਾ, ਹਜੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਉਹਨਾਂ ਨੇ ਪੱਤਰਕਾਰ ਨੇ ਅੱਗੋਂ ਕ੍ਰਾਸ ਕੀਤਾ ਬਈ ਬੀਜੇਪੀ ਕਹਿੰਦੀ ਅਸੀਂ ਇਕੱਲੇ ਲੜਨਾ। ਕਹਿੰਦੇ ਯਾਰ ਉਹਨਾਂ ਦੀ ਆਪਣੀ ਡੈਮੋਕ੍ਰੈਟਿਕ ਪਾਰਟੀ ਆ, ਉਹ ਲੜ ਸਕਦੇ ਇਕੱਲੇ। ਦੇਖੋ ਗੱਲ ਇਹ ਹੈਗੀ ਹੈ ਕਿ ਅਕਾਲੀ ਦਲ ਦੇ ਵਿੱਚ ਅੰਦਰ ਵੀ ਬਹੁਤ ਪਾੜ ਪਿਆ ਹੋਇਆ, ਜਿਵੇਂ ਬਾਹਰ ਪੰਥ ਦੇ ਵਿੱਚ ਵੀ ਬੜਾ ਟਕਰਾਵ ਚੱਲਦਾ ਪਿਆ ਨਾ ਜੀ। ਬਾਬਾ ਹਰਨਾਮ ਸਿੰਘ ਧੂਮਾ ਨੇ ਆਪਣੀ ਲਾਈਨ ਅਲੱਗ ਕੀਤੀ ਹੋਈ ਆ, ਬਣਾਤੀ ਹੋਈ ਆ। ਇੱਦਾਂ ਹੀ ਅਕਾਲੀ ਦਲ ਦੇ ਅੰਦਰ ਵੀ ਇੱਕ ਲਾਈਨ ਬਣੀ ਹੋਈ ਹੈ, ਜਿਹੜੀ ਆਪਾਂ ਉਹ ਜੋ ਪੰਜ ਮੈਂਬਰੀ ਕਮੇਟੀ ਨੂੰ ਪਰੇ ਵੀ ਕਰਦੀ ਹੈ ਨਾ, ਇਹ ਮਜੀਠੀ ਵਾਲੀ ਜਿਹੜੀ ਲਾਈਨ ਹੈ, ਇਹ ਅਕਾਲੀ ਦਲ ਦੀ ਦੂਜੀ ਲਾਈਨ ਆ। ਹਜੇ ਤਾਂ ਕੈਰੋਂ ਨਹੀਂ ਆਇਆ ਬਾਹਰ, ਹਜੇ ਤਾਂ ਕੈਰੋਂ ਜਿੱਦਾਂ ਆਦੇਸ਼ ਪ੍ਰਤਾਪ ਕੈਰੋਂ ਆਊਗਾ ਹੋਰ ਲੰਬਾ ਹੋ ਜਾਣਾ ਰਸਤਾ।
ਹਾਲਾਂਕਿ ਉਹ ਬੋਲਦੇ ਨਜ਼ਰ ਆਏ ਸੀ ਇੱਕ ਵਾਰੀ।
ਬਾ ਬੋਲਦਾ ਘੱਟ ਹੈਗਾ, ਆਦੇਸ਼ ਦੀ ਆਦਤ ਹੈਗੀ ਆ। ਮੈਂ ਤਾਂ ਉਹਨਾਂ ਨਾਲ ਚੰਗਾ ਨੇੜੇ ਤੋਂ ਦੇਖਿਆ, ਉਹ ਬਹੁਤ ਘੱਟ ਬੋਲਦਾ, ਲੇਕਿਨ ਜਿੱਦਣ ਉਹ ਬੋਲਿਆਗਾ ਫਿਰ ਚੁੱਪ ਨਹੀਂ ਹੋਣਾ ਇਹਨਾਂ ਕੋਲ, ਕਿਸੇ ਕੋਲ ਨਹੀਂ ਚੁੱਪ ਹੋਣਾ। ਉਹ ਇਹ ਹੈ ਕਿ ਉਹ ਗਣਮੀਨਤ ਹੈਗੀ, ਉਹ ਹਜੇ ਚੁੱਪ ਬੈਠਾ ਹੋਇਆ। ਸੋ ਜਿਹੜਾ ਮੈਂ ਮਜੀਠੀਆ ਸਾਹਿਬ ਦੀ ਪਿੱਛੇ ਇੱਕ ਸਾਲ ਤੋਂ ਵਰਕਿੰਗ ਦੇਖਦਾ ਪਿਆ, ਹਰ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਅੱਗੇ ਆ, ਹਰ ਮੁੱਦੇ ਦੇ ਵਿੱਚ ਉਹ ਘੇਰਨ ਤੇ ਅੱਗੇ ਆ, ਔਰ ਘਿਰਦਾ ਵੀ ਪਿਆ, ਉਹਨੂੰ ਘੇਰਾਬੰਦੀ ਵੀ ਉਹਦੀ ਹੋ ਰਹੀ ਆ। ਜੇ ਮੰਨ ਲਓ ਸੁਖਬੀਰ ਬਾਦਲ ਤੇ ਸ਼੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੀ ਹੈ ਨਰਾਇਣ ਸਿੰਘ ਚੌੜੇ ਵੱਲੋਂ, ਲੇਕਿਨ ਉਹਦੇ 'ਚ ਜਿੰਨਾ ਅਗਰੈਸਿਵ ਬਿਕਰਮ ਸਿੰਘ ਮਜੀਠੀਆ ਅੱਗੇ ਆਇਆ ਕੋਈ ਨਹੀਂ ਆਇਆ। ਲੇਕਿਨ ਜਦੋਂ ਜਦੋਂ ਅਕਾਲੀ ਦਲ ਕੋਈ ਪ੍ਰੋਗਰਾਮ ਕਰਦਾ, ਕੋਈ ਜੁਆਇਨਿੰਗ ਕਰਾਉਂਦਾ, ਫਿਰ ਬਿਕਰਮ ਮਜੀਠੀਆ ਨੂੰ ਪਰੇ ਕਰ ਦਿੰਦੇ ਆ। ਤੇ ਬਿਕਰਮ ਮਜੀਠੀਆ ਵੀ ਅੱਗੋਂ ਸਿਆਣਾ, ਉਹਨੇ ਆਪਣਾ ਹੋਂਦ ਨਹੀਂ ਖਤਮ ਹੋਣ ਦੇਣੀ, ਉਹ ਆਪ ਚੱਲ ਦਿੰਦਾ, ਕਿਉਂਕਿ ਲੋਕ ਉਹਨੂੰ ਦੇਖਦੇ ਨੇ, ਉਹਨੂੰ ਸੁਣਦੇ ਨੇ, ਉਹਦੀ ਆਪਣਾ ਉਹਦਾ ਆਪਣਾ ਬੜੀ ਫੋਲੋਸ਼ਿਪ ਹੈਗੀ। ਮਾਝੇ ਦੇ ਵਿੱਚ ਤਾਂ ਅਕਾਲੀ ਦਲ ਕੋਲ ਲੀਡਰ ਹੀ ਕੋਈ ਨਹੀਂ ਬਚਿਆ। ਵਿਰਸਾ ਸਿੰਘ ਵਲਟੋਹਾ ਸੀ, ਉਹ ਦਸ ਸਾਲ ਲਈ ਊਂ ਉਹਦਾ ਰਿਜ਼ਾਈਨ ਲਿੱਤਾ ਹੋਇਆ। ਹੁਣ ਜੇ ਕਹੋ ਕਿ ਤੁਸੀਂ ਯਾਰ ਜਿਹੜਾ ਬਾਕੀ ਤਾਂ ਜਿਹੜੇ ਰਵਿੰਦਰ ਸਿੰਘ ਬ੍ਰਹਮਪੁਰਾ ਉਹ ਚਲੇ ਗਏ, ਰਤਨ ਅਜਨਾਲਾ ਜੀ ਚਲੇ ਗਏ, ਉਹਨਾਂ ਦਾ ਬੋਨੀ ਅਜਨਾਲਾ ਅਲੱਗ ਹੋ ਗਿਆ, ਸੇਖਵਾਂ ਸਾਹਿਬ ਦਾ ਬੇਟਾ ਜਿਹੜਾ ਵਾ ਜਗਰੂਪ ਸੇਖਵਾਂ, ਉਹ ਆਮ ਆਦਮੀ ਪਾਰਟੀ 'ਚ ਆ ਗਿਆ, ਸੁੱਚਾ ਸਿੰਘ ਲੰਗਾਹ ਨੂੰ ਤੁਹਾਨੂੰ ਪਤਾ ਊਂ ਜਿਹੜਾ ਚੱਲਦਾ ਪਿਆ ਸਿਸਟਮ ਸਾਰਾ।
ਬਈ ਉਹਨੂੰ ਲੋਕ ਇੰਨਾ ਕੁ ਲਾਗਿਓਂ ਨਹੀਂ ਦੇਖਦੇ ਪਏ। ਤੇ ਇਸ ਕਰਕੇ ਅਕਾਲੀ ਦਲ ਕੋਲ ਤਾਂ ਮਾਝੇ 'ਚ ਲੀਡਰ ਹੀ ਨਹੀਂ ਬਚਿਆ ਕੋਈ। ਤੇ ਲੀਡਰ ਹੁਣ ਲੀਡਰ ਲੋਕੀ ਬਿਕਰਮ ਮਜੀਠੀਆ ਨੂੰ ਹਜੇ ਵੀ ਉੱਥੇ ਉਨੀ ਤਰਜੀਹ ਦਿੰਦੇ ਆ, ਤੇ ਉਸ ਤੋਂ ਬਗੈਰ ਖੜਾ ਵੀ ਨਹੀਂ ਹੋ ਸਕਦਾ ਮਾਝੇ 'ਚ ਕੋਈ ਲੀਡਰ। ਸੋ ਇਸ ਕਰਕੇ ਜਿਹੜਾ ਮੈਂ ਇਹ ਸੋਚਦਾ ਪਿਆ ਵਾਂ ਬਈ ਸੁਖਬੀਰ ਸਿੰਘ ਬਾਦਲ ਜਿਹੜੇ ਆ ਦਾ ਜਿਹੜੇ ਜਾਂ ਤਾਂ ਇਹਨਾਂ ਦੀ ਆਪਣੀ ਸੋਚ ਆ ਜਾਂ ਇਹਨਾਂ ਦੇ ਜਿਹੜੇ ਲਾਗੇ ਛਾਗੇ ਆ ਨਾ, ਉਹ ਬਿਕਰਮ ਮਜੀਠੀਆ ਨੂੰ ਖਤਮ ਕਰਨ ਤੇ ਲੱਗੇ ਹੋਏ ਆ।
ਡਾਕਟਰ ਸਾਹਿਬ, ਅੰਤਲਾ ਸਵਾਲ ਹੈ ਮੇਰਾ, ਜਿਵੇਂ ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਇਹ ਜਾਣਦੇ ਆ ਕਿ ਮਜੀਠੀਆ ਦੇ ਬਿਨਾਂ ਉਹਨਾਂ ਦੀ ਗਤੀ ਨਹੀਂ ਹੈ ਇਸ ਇਸ ਮਾਮਲੇ ਦੇ ਵਿੱਚ, ਪਰ ਬਿਕਰਮ ਸਿੰਘ ਮਜੀਠੀਆ ਕੀ ਇਕੱਲੇ ਆਪਣੇ ਆਧਾਰ ਦੇ ਉੱਤੇ ਸਿਆਸਤ ਵਿੱਚ ਵਿਚਰ ਸਕਦੇ ਆ? ਕੀ ਉਹਨਾਂ ਦਾ ਇੰਨਾ ਆਧਾਰ ਹੈਗਾ? ਔਰ ਦੂਸਰੀ ਗੱਲ, ਕੀ ਸੰਭਾਵਨਾ ਹੈ ਕਿ ਕਿਸੇ ਹੋਰ ਪਾਰਟੀ ਦਾ ਵੀ ਰੁਖ ਕੀਤਾ ਜਾਵੇ?
ਨਹੀਂ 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 ਇੱਦਾਂ ਨਹੀਂ। ਹਜੇ ਬਿਕਰਮ ਮਜੀਠੀਆ ਨੇ ਅਕਾਲੀ ਦਲ 'ਚ ਹੀ ਰਹਿਣਾ। ਦੇਖੋ ਪਤਾ ਕੀ ਆ, ਉਹਦੀ ਆਪਣੀ ਹੋਂਦ ਮਜੀਠੀਆ ਹਲਕੇ 'ਚ ਬਾਹਲੀ ਹੈਗੀ ਆ, ਮਾਝੇ ਦੇ ਵਿੱਚ ਵੀ ਕਾਫੀ ਉਹਦੇ ਕਈ ਜਿਹੜੇ ਵਿਧਾਨ ਸਭਾ ਖੇਤਰ ਹੈ, ਮਜੀਠੀਏ ਦਾ ਆਪਣੀ ਪਕੜ ਹੈਗੀ ਆ। ਦੇਖੋ ਦਸ ਸਾਲ ਸਰਕਾਰ ਹੰਡਾਈ ਆ, ਮਾਝੇ ਦੀ ਜਰਨੈਲੀ ਕੀਤੀ ਆ, ਤੇ ਲੋਕ ਤਾਂ ਜੁੜੇ ਹੁੰਦੇ ਨਾ ਜੀ, ਅਫਸਰ ਲਵਾਏ ਆ, ਅਫਸਰ ਪੂਰੇ ਜਿਹੜੇ ਆ ਤਗੜੇ ਵੀ ਰੱਖੇ ਆ ਲੋਕੀ। ਅੱਜ ਵੀ ਉਹੀ ਗੱਲ ਆ ਨਾ। ਦੂਜੀ ਜਿਹੜੀ ਗੱਲ ਮੈਂ ਕਰਦਾ ਪਿਆ ਕਿ ਜਦੋਂ ਜਦੋਂ ਇਹ ਪੰਜਾਬ ਦੀ ਸਿਆਸਤ ਦਾ ਡੀ ਐਨ ਏ ਆ, ਜਦੋਂ ਜਦੋਂ ਕਿਸੇ ਲੀਡਰ ਦੇ ਖਿਲਾਫ ਸੱਤਾਧਾਰੀ ਹਕੂਮਤ ਉਹਦੇ ਉੱਤੇ ਗਲਾ ਨੱਪਦੀ ਆ, ਉਹ ਲੀਡਰ ਚੋਣਾਂ ਦੇ ਵਿੱਚ ਉਹਨਾਂ ਉੱਤੇ ਜੰਪ ਕਰਦਾ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜਦੋਂ ਦੋ ਹਜ਼ਾਰ ਦੋ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਬਹੁਤ ਲੋਕਾਂ ਨੇ ਕਿਹਾ ਵੀ ਬੋਲੋ ਜੀ ਬਾਦਲ ਸਾਹਿਬ ਨੂੰ ਅੰਦਰ ਦੇਣਾ ਚਾਹੀਦਾ ਜੀ, ਦੇ ਦਿਓ। ਅੱਛਾ, ਕੈਪਟਨ ਸਾਹਿਬ ਵੀ ਉੱਦਾਂ ਹੀ ਗੱਲਾਂ ਗੁੱਲਾਂ 'ਚ ਆ ਗਏ ਤੇ ਉਹਨਾਂ ਨੇ ਬਾਦਲ ਸਾਹਿਬ ਦੇ ਖਿਲਾਫ ਵਿਜੀਲੈਂਸ ਦੇ ਪਰਚੇ ਦੇ ਦਿੱਤੇ, ਇਹਨਾਂ ਨੂੰ ਅੰਦਰ ਕਰਤਾ। ਮੇਰੇ ਲਾਗੇ ਇੱਕ ਨਾ ਬਹੁਤ ਤਗੜਾ ਕਾਂਗਰਸੀ ਲੀਡਰ ਬੈਠਾ ਸੀ, ਮੰਤਰੀ ਵੀ ਰਿਹਾ ਪੰਜਾਬ ਦਾ, ਉਸ ਟਾਈਮ ਤੇ ਮੰਤਰੀ ਵੀ ਸੀਗਾ। ਮੈਂ ਕਿਹਾ ਜੀ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਆਪਣੇ ਪੈਰਾਂ ਤੇ ਕੁਲਹਾੜੀ ਮਾਰ ਲਈ। ਤੇ ਮੈਨੂੰ ਮੰਤਰੀ ਸਾਹਿਬ ਕਹਿੰਦੇ ਕਿਵੇਂ ਯਾਰ ਤੂੰ ਮੈਨੂੰ ਦੱਸ। ਮੈਂ ਕਿਹਾ ਜੀ ਇਹ ਅੰਦਰ ਦੇ ਕੇ ਉਹਨਾਂ ਨੇ ਅਖਬਾਰਾਂ ਦਾ ਅੱਧਾ ਅੱਧਾ ਪੇਜ ਦੇ ਦਿੱਤਾ, ਲੋਕਾਂ ਦੀ ਸਿੰਪਥੀ ਖੜੀ ਕਰ ਦੇਣੀ ਉਹਨਾਂ ਨਾਲ, ਦੇਖ ਲਿਓ। ਮੈਂ ਕਿਹਾ ਉਹੀ ਗੱਲ ਹੋਈ, ਉਹ ਜੇਲ੍ਹ 'ਚ ਗਏ, ਲੋਕਾਂ ਦੀ ਸਿੰਪਥੀ ਵੱਧਦੀ ਗਈ, ਲੋਕਾਂ ਦੀ ਸਿੰਪਥੀ ਵੱਧਦੀ ਗਈ, ਕਿਉਂਕਿ ਪੰਜਾਬ ਦੇ ਡੀ ਐਨ ਏ ਦੇ ਵਿੱਚ ਇਹ ਹੈਗਾ ਕਿ ਅਸੀਂ ਜਿਹੜਾ ਜ਼ੁਲਮ ਹੋਣ ਲੱਗੂਗਾ ਅਸੀਂ ਜ਼ੁਲਮ ਵਾਲੇ ਨਾਲ ਖਲੋਣਾ, ਸਾਡਾ ਡੀ ਐਨ ਏ ਹੀ ਇਹੀ ਹੈਗਾ। ਤੁਸੀਂ ਦੱਸੋ ਤੁਹਾਡਾ ਤੁਹਾਡੇ ਸਾਡਾ ਡੀ ਐਨ ਏ ਕੀ ਹੈ ਪੰਜਾਬ ਦਾ? ਇਹ ਡੀ ਐਨ ਏ ਆ ਵੀ ਕਿਸੇ ਗਰੀਬ ਤੇ ਤਸੱਦਦ ਹੋ ਰਹੀ ਆ ਜਾਂ ਅਮੀਰ ਤੇ ਵੀ ਤਸੱਦਦ ਹੋ ਰਹੀ ਆ ਜਾਂ ਧੱਕਾ ਹੋ ਰਿਹਾ ਜਾਂ ਉਹਦੇ ਨਾਲ ਮਸ਼ੀਨਰੀ ਦਾ ਧੱਕਾ ਹੋ ਰਿਹਾ, ਲੋਕ ਉਹਦੇ ਨਾਲ ਜਾ ਕੇ ਖੜ੍ਹ ਜਾਂਦੇ ਆ। ਇਹੀ ਹੈ ਨਾ ਆਪਣੇ ਡੀ ਐਨ ਏ 'ਚ। ਔਰ ਉਹ ਜਦੋਂ ਰੋਪੜ ਜੇਲ੍ਹ 'ਚ ਬੰਦ ਸੀ, ਲੋਕਾਂ ਦੀਆਂ ਗੱਡੀਆਂ ਭਰ ਭਰ ਜਾਣੀਆਂ ਸ਼ੁਰੂ ਹੋ ਗਈਆਂ। ਹਫ਼ਤੇ ਕੁ ਬਾਅਦ ਉਹ ਮੰਤਰੀ ਸਾਹਿਬ ਫੇਰ ਮਿਲੇ, ਕੌਫੀ ਪੀਂਦੇ ਪਏ ਸੀ। ਮੈਂ ਕਿਹਾ ਮੰਤਰੀ ਸਾਹਿਬ ਕਿਵੇਂ ਫਿਰ ਹੁਣ? ਕਹਿੰਦੇ ਠੀਕ। ਕਹਿੰਦੇ ਯਾਰ ਬਾਹਲਾ ਰਸ਼ ਲੱਗਣ ਲੱਗ ਪਿਆ ਰੋਪੜ। ਉਹ ਦੇਖਦੇ ਦੇਖਦੇ ਪੂਰੇ ਪੰਜਾਬ 'ਚ ਫੈਲ ਗਿਆ। ਤੇ ਉਸ ਤੋਂ ਬਾਅਦ ਬਦ ਅਮਰਿੰਦਰ ਸਿੰਘ ਕੈਪਟਨ ਦੀ ਸਰਕਾਰ ਜਿਹੜੀ ਨਾ ਐਂ ਡੋਲਣ ਲੱਗ ਪਈ ਸੀ। ਇਹ ਤਾਂ ਸੌਦਾ ਸਾਧ ਨੇ ਉਹਨੂੰ ਮਦਦ ਕਰਤੀ ਦੋ ਹਜ਼ਾਰ ਸੱਤ ਦੀਆਂ ਚੋਣਾਂ 'ਚ, ਤੇ ਕੁਛ ਵੋਟ ਪਰਸੈਂਟੇਜ ਇਹਦਾ ਮਾਲਵੇ 'ਚ ਬਚਾ ਲਿਆ ਤੇ ਥੋੜ੍ਹੀਆਂ ਕੁ ਸੀਟਾਂ ਤੋਂ ਇਹਦੀ ਸਰਕਾਰ ਚਲੀ ਗਈ। ਜੇ ਕਿਤੇ ਸੌਦਾ ਸਾਧ ਨਾ ਦਿੰਦਾ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ ਪੱਚੀ ਸੀਟਾਂ ਬਣੀਆਂ ਹੋਣੀਆਂ ਸੀ ਉਦੋਂ।
ਇਹ ਸਾਨੂੰ ਪਤਾ, ਮੈਂ ਉਸ ਚੀਜ਼ ਨੂੰ ਮਾਪਿਆ ਹੋਇਆ ਗਹਿਰਾਈ ਨਾਲ। ਉਦੋਂ ਉਹਨਾਂ ਦਾ ਜਿਹੜਾ ਰਿਸ਼ਤੇਦਾਰ ਹੈ ਸੌਦੇ ਸਾਧ ਦਾ ਜੱਸੀ, ਹਰਮਿੰਦਰ ਸਿੰਘ ਜੱਸੀ, ਕੈਪਟਨ ਦੇ ਬੜੇ ਲਾਗੇ ਹੁੰਦਾ ਸੀ। ਤੇ ਇਹ ਡੀਐਨਏ ਜਿਹੜਾ ਪੰਜਾਬ ਦਾ ਹੁਣ ਵੀ ਉਹ ਮੈਂ ਦੇਖਦਾ ਪਿਆ, ਜਿਹੜਾ ਬਿਕਰਮ ਮਜੀਠੀਏ ਦਾ ਆਪਣਾ ਜਲਵਾ ਨਾ, ਉਹ ਜਲਵਾ ਤੁਸੀਂ ਦੋ ਹਜ਼ਾਰ ਬਾਈ ਦੇ ਮੁਕਾਬਲੇ ਦੇਖ ਲਓ ਵੱਧ ਗਿਆ ਉਹਦਾ। ਜਿੰਨਾ ਉਹਨੂੰ ਦਬਾਣਗੇ, ਜਿੰਨਾ ਹਕੂਮਤ ਉਹਨੂੰ ਦਬਾਏਗੀ, ਓਨਾ ਉਹਦਾ ਕੱਦ ਭਾਵੇਂ ਲੰਬਾ ਹੋਰ ਫੁੱਟ ਵੱਧ ਜੂਗਾ ਉਹਦਾ। ਤੇ ਇਸ ਕਰਕੇ ਇਹ ਸਿਆਸਤ ਸਾਡੇ ਨਾ ਪੰਜਾਬ ਦੇ ਵਿੱਚ ਊਂ ਹੀ ਚੱਲਦੀ ਆ। ਤੁਸੀਂ ਇਹ ਦੇਖਿਓ ਜਿੰਨਾ ਜਿੰਨਾ ਦੇ ਉੱਤੇ ਨਾ, ਹੁਣ ਅੱਜ ਲੁਧਿਆਣੇ ਚੱਲ ਜਾਓ ਤੁਸੀਂ, ਆਸ਼ੂ ਦੀ ਟੱਕਰ ਕਿਉਂ ਹੋ ਰਹੀ ਹੈ ਦੱਸੋ? ਆਸ਼ੂ ਦੀ ਇੰਨੀ ਟੱਕਰ ਕਿਉਂ ਹੋ ਰਹੀ ਹੈ? ਉੱਥੋਂ ਦਾ ਬੀਜੇਪੀ ਪੈਂਤੀ ਹਜ਼ਾਰ ਨਾਲ ਵੋਟਾਂ ਨਾਲ ਜਿੱਤੀ ਹੈ, ਤੀਹ ਪੈਂਤੀ ਹਜ਼ਾਰ ਨਾਲ ਪਿਛਲੇ ਸਾਲ ਬੀਜੇਪੀ ਨੇ, ਰਵਨੀਤ ਬਿੱਟੂ ਨੇ ਉਹ ਕੌਂਸਟੀਚੁਐਂਸੀ ਤੀਹ ਪੈਂਤੀ ਹਜ਼ਾਰ ਵੋਟਾਂ ਨਾਲ ਲੀਡ ਕੀਤੀ ਹੈ। ਤੇ ਹੁਣ ਆਸ਼ੂ ਕਿਉਂ ਉੱਥੇ ਟੱਕਰ ਕਰ ਰਿਹਾ? ਇਹਦਾ ਕਾਰਨ ਪਤਾ ਕੀ ਹੈ? ਜਿਹੜੀ ਆਸ਼ੂ ਨਾਲ ਸੂਬੇ ਦੀ ਹਕੂਮਤ ਨੇ ਪਰਚੇ ਦਿੱਤੇ, ਜੇਲ੍ਹ 'ਚ ਦੋ ਵਾਰ ਰੱਖਿਆ, ਉਹਦੀ ਸਿੰਪਥੀ, ਲੋਕਾਂ ਦਾ ਡੀਐਨਏ ਉਹਦੇ ਨਾਲ ਖੜਦਾ ਪਿਆ। ਤੇ ਟੱਕਰ ਕਿਹਦੀ ਹੋ ਰਹੀ ਹੈ? ਟੱਕਰ ਹੋ ਰਹੀ ਹੈ ਆਸ਼ੂ ਦੀ ਤੇ ਅਰੋੜਾ ਦੀ, ਸੰਜੀਵ ਅਰੋੜੇ ਦੀ। ਜੇ ਆਸ਼ੂ ਨਾ ਜੇਲ੍ਹ 'ਚ ਭੇਜਿਆ ਹੁੰਦਾ, ਆਸ਼ੂ ਦਾ ਕੁਛ ਨਾ ਕੀਤਾ ਹੁੰਦਾ, ਫਿਰ ਟੱਕਰ ਹੋਣੀ ਸੀ ਭਾਰਤੀ ਜਨਤਾ ਪਾਰਟੀ ਤੇ ਸੰਜੀਵ ਅਰੋੜੇ ਦੀ। ਸੋ ਇੱਥੇ ਇੱਥੇ ਜਿਹੜਾ ਜਿਹੜਾ ਵੀ ਜਿਹਦੇ ਜਿਹਦੇ ਤੇ ਵੀ ਤੁਸੀਂ ਦੇਖੋ ਪਰਚੇ ਹੋਏ ਆ, ਉਹਨੇ ਬਾਉਂਸ ਬੈਕ ਕੀਤਾ। ਤੇ ਇਹ ਜਿਹੜਾ ਮਜੀਠੀਆ ਵਾਲੀ ਤੁਸੀਂ ਲਾਈਨ ਮੈਂ ਕਹਿ ਰਿਹਾ, ਭਾਵੇਂ ਉਹਦੇ ਉੱਤੇ ਤਸ ਹੋ ਰਿਹਾ ਸਾਰਾ ਕੁਝ, ਚਲੋ ਮੈਂ ਉਹਦੀ ਤਰਫਦਾਰੀ ਨਹੀਂ ਕਰਦਾ, ਉਹਦੀ ਐਡਵੋਕੇਸੀ ਨਹੀਂ ਕਰਦਾ ਬਈ ਗਲਤ ਹੈ ਤੇ ਯਾਰ ਗਲਤ ਹੈ, ਜੇ ਉਹਨੇ ਜੇ ਤਾਂ ਉਹਦਾ ਐਨ ਡੀ ਪੀ ਐਸ ਤੇ ਪਰਚਿਆਂ 'ਚ ਉਹਦੀ ਹੈ ਸ਼ਮੂਲੀਅਤ ਤੇ ਕੋਰਟ will ਕਰੂਗੀ ਸਜ਼ਾ ਉਹਨੂੰ, ਗਲਤ ਹੈਗਾ ਤੇ ਮੈਂ ਤਾਂ ਆਪ ਕਹਿੰਦਾ ਜੀ ਉਹ ਤੂੰ ਸਜ਼ਾ ਹੋਣੀ ਚਾਹੀਦੀ ਫਿਰ। ਲੇਕਿਨ ਗੱਲ ਇਹ ਹੈਗੀ ਹੈ ਕਿ ਜੇ ਉਹਨੂੰ ਹੋਰ ਕੱਢ ਕੱਢ ਕੇ ਕੇਸਾਂ ਦੇ ਵਿੱਚ ਉਲਝਾਉਣਾ ਤੇ ਫਿਰ ਯਾਰ ਉਲਝਾਉਣਾ ਤੇ ਫਿਰ ਸਾਰੇ ਹੀ ਖੋਲ੍ਹ ਲਓ, ਫਿਰ ਰੇਤਾਂ ਵਾਲੇ, ਬਜਰੀ ਵਾਲੇ, ਟਰਾਂਸਪੋਰਟ ਵਾਲੇ, ਕੇਬਲ ਵਾਲੇ ਖੋਲ੍ਹ ਲਓ ਸਾਰੇ ਹੀ ਫਿਰ। ਤੇ ਇਸ ਕਰਕੇ ਇਹ ਦਿਖਦਾ ਪਿਆ ਕਿ ਉਹਨੂੰ ਉਲਝਾਇਆ ਜਾ ਰਿਹਾ ਤੇ ਇੱਧਰ ਸਰਕਾਰ ਜਿਹੜੀ ਸਿਆਸਤ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਇਹਨੂੰ ਵਧਾਇਆ ਜਾ ਰਿਹਾ।
ਇਹ ਇਸ ਸਿਚੁਏਸ਼ਨ ਫਿਲਹਾਲ ਅਕਾਲੀ ਸਿਆਸਤ ਦੀ ਬਣਦੀ ਪਈ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।